ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਰਾਏਪੁਰ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਰੋਬਰਟ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਮੱਝਾਂ ਤੁਹਾਨੂੰ ਦਿਖਾਉਣੀਆਂ ਵਾ ਸੱਜਰਾਂ ਤੇ ਦੋ ਗਾਵਾਂ ਤੁਹਾਨੂੰ ਦਿਖਾਉਣੀਆਂ ਵਾ। ਸੂਈਆਂ ਦੀ ਆਪਣੀ ਇੱਥੇ ਆ ਕੇ ਦੋ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ ਜੀ, ਤੇ ਗੱਭਣ ਆਪਣੀਆਂ ਪਾਸ ਕਰਕੇ ਖੜੋ। ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੀ?
ਹਾਂਜੀ ਹਾਂਜੀ, ਵਧੀਆ ਵਧੀਆ ਜੀ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਆ ਕਰੀਏ ਆਪਣਾ
ਨਾਂ ਰੋਬਰਟ ਜੀ, ਪਿੰਡ ਰਾਏਪੁਰ ਸ਼ੀਲੇ ਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਤੇ ਫੋਨ ਨੰਬਰ ਬੋਲ ਦਿਓ।
ਫੋਨ ਨੰਬਰ ਹੈਗਾ ਸਤਾਨਵੇਂ ਅੱਠ ਤੇਰਾਂ ਸਤਾਸੀ ਨੌ ਛੱਤੀ।
ਠੀਕ ਆ।
ਹਾਂਜੀ।
ਤੇ ਅੱਜ ਆਪਣੇ ਕੋਲ ਹੈਗੀਆਂ ਵਾ ਤਿੰਨ ਮੱਝਾਂ ਤੇ ਦੋ ਗਾਵਾਂ, ਹਨਾ?
ਹਾਂਜੀ ਹਾਂਜੀ।
ਠੀਕ ਆ। ਤੇ ਪਹਿਲਾਂ ਫਿਰ ਉਧਰੋਂ ਗੱਭਣ ਮੱਝ ਤੋਂ ਸ਼ੁਰੂਆਤ ਕਰ ਲਈਏ।
ਹਾਂਜੀ ਹਾਂਜੀ, ਉਹ ਤੋਂ ਕਰ ਦਿਓ।
ਬਾਕੀ ਚੰਗੀ ਸੋਹਣੀ ਝੋਟੀ ਆ, ਕੱਦ ਕਾਠ ਵੀ ਚੰਗਾ ਤੇ ਚਲੋ ਸਾਂਭੀ ਸੁੰਭੀ ਵੀ ਚੰਗੀ ਆ। ਅਜੇ ਗੱਭਣ ਆ, ਗੁੰਦਵੀਂ ਆ ਪੂਰੀ ਤੇ ਰਾਜੀ ਵੀ ਆ ਪੂਰੀ।
ਹਲੇ ਵੀਹ ਦਿਨ ਖੜਦੀ ਜੀ।
ਅੱਛਾ, ਜੇ ਵੀਹ ਦਿਨ ਖੜਦੀ ਆ।
ਹਾਂਜੀ ਹਾਂਜੀ।
ਤੇ ਸੂਆ ਇਹਦਾ?
ਪਹਿਲਾ ਸੂਆ ਦੇ ਚਾਰ ਦੰਦ ਮੂੰਹ ਤੋਂ।
ਅੱਛਾ, ਪਹਿਲਾ ਸੂਆ, ਮੂੰਹ ਚਾਰ ਦੰਦ।
ਹਾਂਜੀ ਹਾਂਜੀ।
ਇਹ ਤੇ ਚੰਗੀ ਸਾਂਭੀ ਫਿਰ ਕਿਸੇ ਨੇ ਰੀਝ ਨਾਲ ਤੇ।
ਹਾਂਜੀ ਹਾਂਜੀ ਹਾਂਜੀ।
ਤੇ ਕਿੰਨਾ ਕੁ ਦੁੱਧ ਪਹਿਲੇ ਸੂਏ ਕਰ ਜੂਗੀ?
ਦੁੱਧ ਉਹਨਾਂ ਕਿਹਾ ਵੀ ਚੌਦਾਂ ਪੰਦਰਾਂ ਕਿਲੋ ਦਊਗੀ ਭਾਜੀ।
ਅੱਛਾ, ਚਲੋ ਬਾਕੀ ਕਿਸੇ ਦੀ ਆਪਣੀ ਸੇਵਾ ਤੇ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਖੋਲੋ ਹਾਂ ਫਿਰ ਤੋਰੀਏ। ਬਾਕੀ ਇਹ ਆ ਵੀ ਚਲੋ ਜੇ ਕਿਸੇ ਵੀਰ ਨੇ ਸ਼ੌਂਕ ਨਾਲ ਘਰੇ ਰੱਖਣੀ ਆ, ਉਹਨਾਂ ਵੀਰਾਂ ਵਾਸਤੇ।
ਇਹਨੂੰ ਨਾ ਆ ਨਾ ਇੱਕ ਥਾਂ 'ਚ ਨਾ ਭਲਜੀ ਪੈ ਗਈ, ਇਹਨਾਂ ਨਾ ਗੁੜ ਪ- ਪ- ਖਾ ਲਿਆ ਸੀ ਇਹਨੇ।
ਅੱਛਾ, ਭਲਾ ਭੁਲਾ ਪੈਣ ਦੀਆਂ ਚਲੋ ਹਵਾਨੇ ਤੇ।
ਹਾਂਜੀ ਹਾਂਜੀ।
ਬਾਕੀ ਭਲਾ ਵੀ ਚਲੋ ਪਹਿਲਾਂ ਡੰਗਰ ਨੂੰ ਪੈਂਦੀਆਂ ਹੀ ਆ। ਬਾਕੀ ਤੁਸੀਂ ਆਪਣੀ ਵੇਖ ਕੇ ਪਾਸ ਕਰਕੇ ਲੈ ਜਾਣੀ। ਅੱਜ ਲੈ ਵੀਰ ਜੀ।
ਫੋਟੋ ਖਿੱਚ ਲਓ, ਖਿੱਚਣੀ ਜੀ।
ਬਾਕੀ ਇਹ ਆ ਵੀ ਚਲੋ ਪਹਿਲਾਂ ਝੋਟੀ ਆ, ਅਜੇ ਤਿਆਰ ਹੋਣੀ ਆ।
ਪਹਿਲਾਂ ਨਹੀਂ ਵੇਖੋ ਥਣ ਵੇਖੋ ਕਿੱਡਾ ਕਿੱਡਾ ਲੰਮਾ ਲੱਗਾ।
ਕਿੰਨਾ ਟਾਈਮ ਨਾਲ ਲੈ ਜਾਊਗੀ ਹੱਲੇ?
ਦਿਨ ਭਾਜੀ ਵੀਹ ਦਿਨ ਖੜੂਗੀ।
ਵੀਹ ਦਿਨ ਅਜੇ ਇਹਨੇ ਲੈ ਜਾਣੇ ਤੇ ਚੰਗੀ ਭਰਨੀ ਥੱਲੇ ਪਹਿਲੇ ਸੂਈ। ਥਾਣੇ ਦਾ ਪ੍ਰੋਪਰ ਹੁਣ ਤੋਂ ਹੀ ਹੱਥ ਚ ਆਉਣ ਵਾਲੇ ਆ। ਕਿੰਨਾ ਫਿਰ ਮੁੱਲ ਇਹਦਾ?
ਮੁੱਲ ਤੇ ਭਾਜੀ ਤਿਆਰ ਕਰਕੇ ਤੇ ਇੱਕ ਵੀਹ ਦੀ ਹੈ।
ਹਾਂਜੀ,
ਹੁਣ ਦੇ ਦਈਏ ਆਪਾਂ ਪਚਾਨਵੇਂ ਦੀ,
ਬਾਨਵੇਂ ਦੇ ਦਈਏ।
ਪੂਰੇ ਨੱਬੇ ਦੇ ਦਈਏ।
ਅੱਛਾ, ਪੂਰੇ ਨੱਬੇ ਦੀ ਦੇ ਦੋਗੇ?
ਜੈਸ ਨੂੰ ਭਾਜੀ ਇਹ ਪਚਾਸੀ ਹਜ਼ਾਰ ਦੀ ਦੇਣੀ ਆ ਬਸ।
ਅੱਛਾ, ਪਚਾਸੀ ਆ।
ਉੱਥੇ ਛੋਟ ਹੋਣੀ ਬਸ।
ਹਾਂਜੀ ਹਾਂਜੀ।
ਠੀਕ ਹੈ ਜੀ, ਠੀਕ ਹੈ। ਤੇ ਹੁਣ ਆਹ ਗਾੜੀ ਆ ਗਈ ਸੂਈ ਸਵਾਈ।
ਹਾਂਜੀ ਹਾਂਜੀ, ਇਹ ਵੀ ਪਹਿਲਾਂ ਨਹੀਂ।
ਇਹਨੂੰ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹਨੂੰ ਸੂਈ ਨੂੰ ਭਾਈ ਦਸ ਦਿਨ ਹੋ ਗਏ ਜੀ।
ਅੱਛਾ, ਦਸ ਦਿਨ ਹੋ ਗਏ ਆ।
ਹਾਂਜੀ ਹਾਂਜੀ।
ਠੀਕ ਆ। ਤੇ ਦੁੱਧ ਕਿੰਨਾ ਜੇ?
ਦੁੱਧ ਇਹਦੇ ਕੋਲ ਨੌ ਹੋਊਗਾ, ਪਰ ਅੱਠ ਕਿਲੋ ਦੀ ਆਪਣਾ ਫੁੱਲ ਗਰੰਟੀ ਦੇਵਾਂਗੇ ਇਹਦੀ। ਹਾਂਜੀ ਹਾਂਜੀ।
ਅੱਛਾ, ਆਹ ਬੱਚਾ ਜੇ ਇਹਦਾ।
ਇਹ ਮਗਰ ਇਹਦਾ ਕੱਟਾ ਜੀ।
ਬਾਕੀ ਚਲੋ ਕੋਈ ਵੀਰ ਆਪਣੀ ਸਮਝ ਨਾਲ ਲਾ ਲੇ ਵੀ ਕਿੰਨੇ ਦਿਨਾਂ ਦਾ ਵਾ, ਤੁਹਾਡੇ ਸਾਹਮਣੇ ਹੀ ਆ।
ਮਾਰਤੇ ਰਾਤ ਖੋਲੋ।
ਖੋਲੋ ਹਾਂ ਫਿਰ।
ਕਿੱਧਰ ਨੂੰ ਐਵੇਂ ਉਹਨੂੰ ਉਡਾਤਾ ਵੇ।
ਬਾਕੀ ਗੋਲ ਸਿੰਗ ਦੀ ਝੋਟੀ ਆ।
ਇਹ ਭਾਜੀ ਉਹਨਾਂ ਨੇ ਵੰਡ ਨਹੀਂ ਇਹਨੂੰ ਮਾਸਾ ਵੀ ਪਾਇਆ।
ਅੱਛਾ,
ਹਾਂਜੀ ਹਾਂਜੀ। ਉਹ ਖਾਉ ਖਾ ਕੇ ਵੀ ਆਪਾਂ ਇਹਨੂੰ ਮਾਸਾ ਵੰਡ ਨਹੀਂ ਪਾਇਆ ਇਹਨੂੰ।
ਚਲੋ ਅੱਜ ਲੈ ਆਓ ਜੀ।
ਸੇਵਾ ਸੁਵਾ ਹੋਊਗੀ ਨਾ ਤੇ ਦੁੱਧ ਬਾਰਾਂ ਤੇਰਾਂ ਕਿਲੋ ਦਊਗੀ।
ਹੁਣ ਕਿੰਨਾ ਤਿਆਰ ਆ?
ਹੁਣ ਅੱਠ ਹੋਊਗਾ ਨੌ ਹੀ, ਪਰ ਅੱਠ ਕਿਲੋ ਆਪਾਂ ਕਹਿ ਕੇ ਦੇਣੀ ਆ ਪੱਕਾ।
ਜਿਹੜਾ ਪੱਕਾ ਤਿਆਰ ਆ।
ਭਾਵੇਂ ਠੰਡਾ ਕਰਕੇ ਭਾਵੇਂ ਭਾਵੇਂ ਵੀਰ ਜੀ ਚਾਰ ਡੰਗ ਕੋਈ ਚੋਲੇ ਸਾਡੇ ਘਰ।
ਠੀਕ ਹੈ ਜੀ।
ਹਾਂਜੀ ਹਾਂਜੀ।
ਬਾਕੀ ਥੱਲੇ ਫਿਰ ਵੀ ਸਫਾਈ ਜਿਹਾ ਚਲੋ ਜਿੰਨੀ ਵੀ ਆ। ਤੇ ਥਣ ਇਹਦੇ ਵੀ ਤੁਹਾਨੂੰ ਦਿਖਾ ਦਈਏ ਲਾਗੇ ਤੋਂ। ਆਹ ਦੇਖ ਸਕਦੇ ਥਣ ਇਹਦੇ ਵੀ। ਤੇ ਇਹਦਾ ਕਿੰਨਾ ਫਿਰ ਮੁੱਲ ਵੀਰ ਜੀ?
ਮੁੱਲ ਦੇ ਦਈਏ ਪਚਾਨਵੇਂ ਦੀ,
ਕਰ ਦੋ ਮਾਨਤਾ ਨਾ।
ਜੱਸ ਨੂੰ ਇਹ ਹਜ਼ਾਰ ਘੱਟ ਨੱਬੇ ਦਵਾਂਗੇ।
ਅੱਛਾ, ਠੀਕ ਹੈ, ਨੱਬੇ ਹਜ਼ਾਰ ਛੱਡ ਦੇਣਾ ਇਹਦਾ।
ਹਾਂਜੀ
ਠੀਕ ਹੈ। ਬਾਕੀ ਆਹ ਚੰਗੀ ਤਰ੍ਹਾਂ ਪਿੱਠ ਪੁੜੇ ਤੋਂ ਦੇਖ ਸਕਦੇ, ਛੇੜਿਆ ਕਰੀ ਥੱਲਿਆਂ ਫਿਰ। ਠੀਕ ਹੈ। ਆਹ ਤਾਜੀ ਸੂਈ ਜਾਪਦੀ ਜੇ,
ਹਾਂਜੀ ਹਾਂਜੀ। ਇਹਨੂੰ ਅੱਜ ਦੂਜਵਾ ਦੇ ਰਹੇ ਆ।
ਦੂਸਰਾ ਦਿਨ ਅੱਜ ਸੂਈ ਨੂੰ।
ਹਾਂਜੀ।
ਤੇ ਬਾਕੀ ਥਣ ਕਾਫੀ ਕਮਾਲ ਦਾ, ਆਹ ਦੇਖ ਸਕਦੇ, ਚੰਗੇ ਗੈਪ ਤੇ ਥਣ ਹੈ, ਦੂਰ ਦੂਰ ਜਿਹੜਾ ਥਣ ਲੱਗਾ।
ਮਗਰੇ ਤੇ ਕੱਟਾ ਜੇ ਭਾਜੀ। ਆ ਨਾੜੂ ਲੱਥ ਗਿਆ ਇਹ ਨਾੜੂ ਤੋਂ।
ਕਿੰਨਾ ਕੁ ਦੁੱਧ ਕਰੀ ਜਾਊਗੀ ਇਹ?
ਦੁੱਧ ਭਾਜੀ ਆਂਦੇ ਨਾ ਇਹ ਬੋਲਾ ਥੋੜਾ ਜਿਹਾ ਘੱਟ ਦਿੰਦੀ ਹੁਣ, ਇਹਦੇ ਕੋਲ ਛੇ ਸੱਤ ਕਿਲੋ ਬੋਲਾ ਆ।
ਅੱਛਾ
ਜਿੱਦਣ ਇਹਨੂੰ ਨੌਵਾਂ ਦਸਵਾਂ ਦਿਨ ਹੁੰਦਾ, ਉਦੋਂ ਇਹਨੇ ਪਿਛਲੇ ਸੂਏ ਨੇ ਬਾਰਾਂ ਤੇਰਾਂ ਕਿਲੋ ਦੁੱਧ ਦਿੱਤਾ ਭਾਜੀ।
ਅੱਛਾ, ਤੋਰੋ ਹਾਂ ਫਿਰ ਇਹਨੂੰ।
ਹਾਂਜੀ ਹਾਂਜੀ। ਹੁਣ ਸਾਢੇ ਛੇ ਹਜੇ ਸੱਤ ਕਿਲੋ ਬੋਲਾ ਭਾਜੀ ਇਹਦੇ ਕੋਲ।
ਅਜੇ ਤਾਂ ਪਾਸ ਹੀ ਹੋਣੀ ਆ ਕਿ ਜਿਹੜੇ ਹਿਸਾਬ ਨਾਲ।
ਹਾਂਜੀ ਹਾਂਜੀ ਹਾਂਜੀ। ਆਂਦੇ ਵੀ ਇਹ ਬੋਲਾ ਘੱਟ ਦਿੰਦੀ, ਦੁੱਧ ਜ਼ਿਆਦਾ ਦਿੰਦੀ ਜੀ।
ਠੀਕ ਆ।
ਹਾਂਜੀ।
ਬਾਕੀ ਤਾਜੀ ਸੂਈ ਆ, ਥੋੜੀ ਲੱਪੇ 'ਚ ਵੀ ਆ, ਕੱਟਾ ਵੀ ਜਿਹੜਾ ਪਲਿਆ ਦਿੱਤਾ ਇਹਨੇ।
ਪਰੇ ਲੈ ਲਾ ਕੁੜੀ ਮੱਝ
ਲੈ ਜਾ ਵੀਰ ਜੀ, ਲੈ ਆਓ।
ਦੂਜਾ ਸੂਆ ਭਾਜੀ।
ਤੇ ਮੁੱਲ ਫਿਰ ਇਹਦਾ ਵੀਰ ਜੀ?
ਮੁੱਲ ਦੇ ਦਈਏ ਭਾਜੀ ਪਝੱਤਰ ਹਜ਼ਾਰ ਦੀ।
ਪਝੱਤਰ ਦੀ ਤੇ ਕਰ ਦਈਏ ਕਿ ਮਾਨਤਨ ਪੂਰੇ ਸੱਤਰ ਦੀ।
ਹਾਂਜੀ। ਤਿੰਨ ਛੱਡ ਦਈਏ, ਹਜ਼ਾਰ ਘੱਟ ਸੱਤਰ ਦੀ ਭਾਜੀ ਦੇਣੀ ਆ। ਇਹ ਚੋਂ ਦੋ ਸੌ ਰੁਪਇਆ ਬਸ ਛੋੜ ਹੀ ਹੋਣੀ ਇਹ ਚੋਂ।
ਠੀਕ ਹੈ ਜੀ। ਬਾਕੀ ਚਲੋ ਥੱਲੇ ਸਫਾਈ ਜਿਹਾ। ਤੇ ਆਹ ਗਾਂ ਜੀ ਜਿਹੜੀ?
ਇਹਦੇ ਕੋਲ ਭਾਜੀ ਅੱਠ ਹੋਊਗਾ, ਪਰ ਸੱਤ ਕਿਲੋ ਕਹਿ ਕੇ ਦਵਾਂਗੇ। ਮਗਰ ਇਹਦੇ ਵੱਛੀ ਆ, ਉਹ ਬੈਠੀ ਜੇ ਡੱਬੀ।
ਅੱਛਾ, ਮੱਛੀ ਤਾਜੀ ਚੋਂ ਸੂਈ ਜਾਂਦੀ ਹੈ।
ਹਾਂਜੀ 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 ਤਾਰੀ ਪੰਦਰਾਂ ਵੀਹਾਂ ਦਿਨਾਂ ਦੀ ਸੂਈ ਭਾਜੀ।
ਅੱਛਾ ਠੀਕ, ਚਲੋ ਇੱਕ ਵਾਰੀ ਦਿਖਾ ਦਿੰਦੇ ਲਾਗੇ ਤੋਂ।
ਹਾਂਜੀ।
ਆਹ ਇੱਕ ਵਾਰੀ ਥਾਣੇ ਦੇ ਦੇਖ ਸਕਦੇ ਜੀ। ਦੁੱਧ ਕਿੰਨਾ ਹੁਣ ਇਹਦੇ ਕੋਲ?
ਦੁੱਧ ਭਾਜੀ ਇਹਦੇ ਕੋਲ ਅੱਠ ਹੋਊਗਾ, ਪਰ ਆਪਾਂ ਸੱਤ ਕਿਲੋ ਕਹਿ ਕੇ ਦੇਣਾ।
ਤੋਰੋ ਫਿਰ ਇਹਨਾਂ ਵੀ ਇੱਕ ਵਾਰੀ। ਆਹ ਵੱਛੀ ਜੇ, ਲੈ ਆਓ ਜੀ। ਤੇ ਇਹਦਾ ਮੁੱਲ ਵੀਰ ਜੀ ਫਿਰ
ਇਹ ਦੇ ਦਈਏ ਬਾਈ ਹਜ਼ਾਰ ਦੀ ਭਾਜੀ,
ਵੀਹ ਦੀ ਦੇ ਦਈਏ।
ਉੱਨੀ ਹਜ਼ਾਰ ਦੇ ਦਾਂਗੇ ਆਪਾਂ।
ਅੱਛਾ, ਉੱਨੀ ਹਜ਼ਾਰ ਦੀ।
ਹਾਂਜੀ, ਉਹ 'ਚ ਛੋਟ ਛੱਪਾ ਕਰ ਦਾਂਗੇ ਥੋੜਾ ਬਹੁਤ।
ਠੀਕ ਹੈ।
ਹਾਂਜੀ।
ਤੇ ਆਹ ਜਿਹੜੀ ਗਾਂ ਜੇ?
ਇਹਦੇ ਕੋਲ ਭਾਜੀ ਦੁੱਧ ਚਾਰ ਹੋਊਗਾ, ਆਪਾਂ ਤਿੰਨ ਕਿਲੋ ਕਹਿ ਕੇ ਦੇਣੀ ਹੈ।
ਠੀਕ, ਇਹ ਚਲੋ ਕਿਸੇ ਦਾ ਚਾਹ ਪਾਣੀ ਦਾ ਆਇਆ ਵੇ।
ਹਾਂਜੀ ਹਾਂਜੀ ਹਾਂਜੀ
ਇਹ ਆ ਵੀ ਚਲੋ ਜੇ ਕੋਈ ਪੱਠੇ ਪੁੱਠਿਆਂ ਨਾਲ ਲੈ ਜੇ ਤੇ ਚਲੋ ਦੁੱਧ ਕੋਈ ਕਿਲੋ ਖੰਡ ਵੱਧ ਸਕਦੀ ਹੈ ਨਾ।
ਹਾਂਜੀ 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 ਭਾਜੀ ਹਾਂਜੀ।
ਚਲੋ ਇਹਨਾਂ ਵੀ ਤੋਰ ਹੀ ਦੋ ਫਿਰ।
ਬਸ ਡੇਢ ਮਹੀਨੇ ਦੀਆਂ ਤੇ ਬਣੀ, ਪਰ ਉਹਦਾ ਗਰੰਟੀ ਗਰੰਟੀ ਕੋਈ ਨਹੀਂ।
ਠੀਕ ਹੈ,
ਰਾਤੀ ਆਇਆ ਸਾਰਾ ਮਾਲ।
ਅੱਜ ਲੈ ਆਓ ਜੀ।
ਲੈ ਜਾ।
ਓਏ ਮੇਰੇ ਹੁੰਦੇ ਤੇਰੇ ਨਹੀਂ ਹੋਣੇ, ਦਸ ਹਜ਼ਾਰ ਦੀ
ਤੇ ਇਹਦਾ ਫਿਰ ਮੁੱਲ ਵੀਰ ਜੀ?
ਮੁੱਲ ਦੇ ਦਈਏ ਭਾਜੀ ਛੇ ਹਜ਼ਾਰ ਦੀ।
ਪੰਜ ਦੀ ਦੇ ਦਈਏ।
ਪੂਰੇ ਦੇਣੀ ਆ,
ਜੱਸ ਨੂੰ ਚਾਰ ਹਜ਼ਾਰ ਦੇ ਦਾਂਗੇ।
ਅੱਛਾ,
ਹਾਂਜੀ,
ਵੇਚਣੀ ਵਾਲੀ ਗੱਲ ਹੈ ਮਾਲਕ ਬਸ।
ਠੀਕ ਹੈ ਜੀ।
ਹੋਰ ਛੋਟ ਛੱਪਾ ਹੋਰ ਪੰਜ ਸੌ ਛੱਡ ਦਾਂਗੇ, ਪੈਂਤੀ ਸੌ ਦੀ ਦੇ ਦਾਂਗੇ।
ਅੱਛਾ, ਠੀਕ ਹੈ।
ਹਾਂਜੀ ਹਾਂਜੀ
ਕਿਹੜਾ
ਤੇ ਬਾਕੀ ਚਲੋ ਕੋਈ ਆਪਣਾ ਵੇਖ ਚਾਖ ਕੇ ਨਾ ਤਸੱਲੀ ਕਰਕੇ।
ਹਾਂਜੀ ਹਾਂਜੀ ਗੱਭਣ ਆਪਣੀ ਪਾਸ ਕਰਕੇ ਖੜੇ, ਸੂਈ ਸਵਾਈ ਆਪਣੀ ਪਾਸ ਕਰਕੇ ਖੜੇ।
ਠੀਕ ਹੈ ਜੀ, ਇੱਥੇ ਵੇਖ ਚਾਖ ਕੇ ਤਸੱਲੀ ਕਰਕੇ ਖੜੋ ਜੀ।
ਇਹ ਫੜਾਉਣ ਵਾਲੀ ਗੱਲ ਹੈ।